ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਭਾਣੇ ਦੇ ਵਿੱਚ, ਭਾਣੇ ਪਿੰਡ ਦੇ ਵਿੱਚ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਗਾਵਾਂ ਵਿਕਾਊ ਆ ਮਿੱਤਰੋ। ਇੱਕ ਤਾਂ ਤੋਕੜ ਵੈੜ ਹੋਊਗੀ ਲਾਲ ਰੰਗ ਦੀ ਤੇ ਇੱਕ ਹੋਊਗੀ ਮਿੱਤਰੋ ਤਿਆਰ, ਬਹੁਤ ਸੋਹਣੇ ਥਣ ਹਵਾਨੇ ਦੀ ਵੈੜ। ਸਾਰੀ ਜਾਣਕਾਰੀ ਲੈ ਲੈਣੇ ਵੀਰ ਤੋਂ ਆਪਾਂ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਰੇਟ ਆ ਵੀਰੇ? ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ, ਸਭ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ 'ਚ ਆ?
ਹਾਂਜੀ ਹਾਂਜੀ ਵਧੀਆ।
ਅੱਛਾ, ਦੋ ਜਾਨਵਰ ਅੱਜ ਆਪਣੇ ਕੋਲ ਹਨਾ ਵੀਰੇ।
ਹਾਂਜੀ ਬਾਈ।
ਪਹਿਲਾਂ ਤਾਂ ਐਂ ਦੱਸਦੇ ਵੀਰੇ ਵੀ ਆਪਣਾ ਘਰ ਆ ਗਿਆ ਟਾਵਰਾਂ ਟੈਂਕੀਆਂ ਦੇ ਕੋਲੇ ਹਨਾ, ਤੇ ਕੀ ਨਾਂ ਪੁੱਛ ਕੇ ਆਉਂਦਾ ਜੀ?
ਹਾਂ ਬਾਈ, ਆਪਣਾ ਨਾਮ ਜਗਦੇਵ ਸਿੰਘ ਆ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ।
ਬਾਪੂ ਦਾ ਨਾਂ? ਬਾਪੂ ਦਾ ਜਸਵਿੰਦਰ ਸਿੰਘ।
ਜਸਵਿੰਦਰ ਸਿੰਘ।
ਜਗਦੇਵ ਬਾਈ, ਇਹ ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿੰਨਵਾਂ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਬਾਈ, ਛਿੱਗੀ ਆ ਮੂੰਹੋਂ।
ਮੂੰਹ ਛੇ ਦੰਦ ਦਾ, ਦੂਜਾ ਸੂਆ ਸੂੰਦੀ ਆ।
ਹਾਂਜੀ ਬਾਈ।
ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਇਹ 3 ਦਿਨ ਰਹਿੰਦੇ ਬਾਈ।
3 ਦਿਨ ਰਹਿੰਦੇ। ਕਿੰਨਾ ਦੁੱਧ ਦੇ ਜੂਗੀ ਜਗਦੇਵ ਬਾਈ ਇਹਦਾ?
ਪਹਿਲੇ ਨੇ ਬਈ ਇਹਨੇ 28 ਕਿਲੋ ਦੁੱਧ ਦਿੱਤਾ ਹੈ।
ਪਹਿਲੇ ਨਹੀਂ ਹੈ।
ਹਾਂ, ਸਾਰਾ ਰਿਕਾਰਡ ਹੈਗਾ ਜਿਹੜੇ ਦੀ ਆਪ ਆ ਗਾਂ ਜਿਹੜਾ ਲੱਗਾ ਟੀਕਾ ਇਹਦੇ
ਕਿਹੜੇ ਦੀ ਆਪ ਹੈ ਵੀਰੇ? ਕਿ ਉਹ ਆਪਾਂ
ਲਿਖਤੀ ਰੂਪ ਚ ਹੈਗਾ ਬਈ ਆਪਣੇ ਕੋਲੇ।
ਦੱਸਿਓ ਮਾੜਾ ਜਿਹਾ ਵੀਰੇ, ਮੈਨੂੰ ਡਿਟੇਲ ਵੀ ਦੇ ਦਈਏ ਫਿਰ। ਫੁੱਲ ਇਹਦੀ ਜਾਣਕਾਰੀ ਹੈ ਜਿਹੜੀ ਸਾਰੀ ਸਾਂਝੀ ਕਰ ਹੀ ਦਿੰਦੇ ਆ ਵੀਰ, ਤੁਹਾਨੂੰ ਦੱਸ ਦਿੰਦੇ ਆ ਕਿਹੜੇ ਦੀ ਇਹ ਆਪ ਆ। ਲੈ ਵੀ ਮਿੱਤਰੋ, ਲਿਖਤੀ ਰੂਪ ਦੇ ਵਿੱਚ ਜਿਹੜੀ ਇਹਦੀ ਤੁਹਾਨੂੰ ਦੱਸ ਦੇਣਾ, ਇਹ ਰਮਾਡਾ ਦੇ 42433 ਦੀ ਆਪ ਆ ਕਰਮਾਂ ਵਾਲੇ ਮਿੱਤਰੋ। ਅੱਗੇ ਜਿਹੜਾ ਇਹਨੂੰ ਫਿਰ ਲੱਗਾ ਹੋਇਆ, ਉਹ ਵੀ ਲੱਗਾ ਹੋਇਆ ਇਹਨੂੰ ਰਮਾਡਾ ਦੇ ਮਿੱਤਰੋ, ਤੇ ਉਹ ਲੱਗਾ ਹੋਇਆ ਇਹਨੂੰ ਕਰਮਾਂ ਵਾਲੀ ਨੂੰ, ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ ETHF 100%। ਠੀਕ ਆ ਬਾਈ। ਉਹ ਇਹਨੂੰ ਰਮਾਡਾ ਦਾ ਜਿਹੜਾ ਅੱਗੇ ਸੀਮਨ ਲੱਗਿਆ ਹੋਇਆ, ਆਪ ਵੀ ਦੱਸਤੀ ਆ ਮਿੱਤਰੋ, ਆਪ ਵੀ ਰਮਾਡਾ ਦੀ, ਰਮਾਡਾ ਦੇ ਅੱਗੇ ਲੱਗਾ ਹੋਇਆ। ਬਹੁਤ ਸੋਹਣੀ ਵੈੜ ਆ, ਪਹਿਲੇ ਸੂਏ 28 ਕਿਲੋ ਦੁੱਧ ਇਹਨੇ ਕਰਮ ਵਾਲੀ ਨੇ ਕੰਡੇ ਦੇ ਉੱਤੇ ਚੜਾਇਆ ਹੋਇਆ। ਵੇਖੋ ਕਿਹੜਾ ਦੀ ਮਿੱਤਰੋ ਤੁਰਦੀ ਤਰਦੀ ਲੇਵੇ ਲੂਵੇ ਦੀ ਖਰੀ ਬਹੁਤ ਆ ਕਰਮ ਵਾਲੀ ਥੱਲੋਂ ਭਲਵਾਨ ਵੀਰੇ।
ਬਾਕੀ ਉਹਨੇ ਗਰਮੀ ਗੁਰਮੀ ਵੀ ਨਹੀਂ ਮੰਨਦੀ ਬਈ।
ਬ੍ਰਦਰ ਹਜੇ
ਇਹ 3-4 ਦਿਨ ਲੈ ਜੂ ਬਈ।
3-4 ਦਿਨ ਹੈ।
ਹਾਂ ਬਈ।
ਲਿਆ ਵੀਰੇ, ਮੋੜ ਲਿਆ ਬਾਈ। ਸੋਹਣੀ ਤਿਆਰੀ ਕਰ ਜਾਂਦੀਆਂ ਨੇ ਫਿਰ ਵੀ ਹਨਾ।
ਹਾਂ ਬਈ।
ਆਇਆ ਜਗਦੇਵ ਬਾਈ, ਕੀ ਰੇਟ ਰਹੂਗਾ ਵੀਰੇ ਇਹਦਾ?
ਰੇਟ ਇਹਦਾ 95,000 ਰੁਪਈਆ ਬਈ,
ਦੇਣੀ ਕਿੰਨੇ ਦੀ? ਮੇਰਾ ਮਾਨ
2000 ਛੱਡ ਦਾਂਗੇ,
ਐ ਜਸ ਨੂੰ ਕਾਟੇ ਵਾਟੇ ਜਾਵਾਂ 90 ਦੀ।
90 ਹੀ ਦੇ ਦਿਆਂਗੇ ਬਈ। ਹਾਂ,
ਚੱਲ ਠੀਕ ਹੈ ਯਾਰ। ਲੈ ਵੀ ਮਿੱਤਰੋ, 90,000 ਦੇ ਵਿੱਚ ਮਿਲ ਜੂਗੀ। ਥਣ ਥੁਣ ਵੇਖ ਲਓ ਤੁਸੀਂ, ਐਨ ਕਰਮ ਵਾਲੀ ਨੂੰ ਦੂਹਰਾ ਲੱਗਿਆ ਹੋਇਆ। ਬਹੁਤ ਚੰਗੀ ਗਾਂ ਕਹਿਣ ਤੋਂ ਭਾਵ ਇਹ ਆ ਮਿੱਤਰੋ, ਕਿਉਂਕਿ ਪੱਟਾ ਦੇ ਸੰਨ ਵਾਲਾ ਐਨ ਫਿਕਸ ਲੇਵਾ ਜਮਾਂ, ਅਡਰ ਦੀ ਕੁਆਲਿਟੀ ਬਿਹਤਰੀਨ ਆ ਪੂਰੀ। ਅੱਛਾ, ਸੈ ਭਾਲੀ ਆ ਉਧਰਲੇ ਪਾਸੇ ਹਨਾ।
ਉਹ ਭਾਲਾ ਬਈ, ਉਹ ਤੇਰੇ ਸਾਹਮਣੇ ਬੈਠੀ ਉੱਠੀ ਆ।
ਕਦੇ ਉਧਰ ਕਰ ਜੋ ਕਦੇ ਉਧਰ ਹਨਾ।
ਹਾਂ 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 ਬਈ।
ਠੀਕ ਹੈ ਵੀਰੇ। ਅੱਛਾ ਜਗਦੇਵ ਬਾਈ, 2 ਨੰਬਰ ਤੇ ਜਿਹੜੀ ਲਾਲ ਵੈੜ ਆ ਬਾਈ,
ਇਹ ਬਈ ਤੋਕੜ ਹੈ, ਇਹ ਹੀਟ 'ਚ ਹੈ ਹੁਣ।
ਠੀਕ ਆ, ਹੁਣ ਇਸ ਟਾਈਮ ਹੈ।
ਹਾਂ ਬਈ, ਇਹ ਥੱਲੇ ਸੀਗਾ ਦੁੱਧ 8 ਕਿਲੋ, ਹੀਟ ਕਾਰਨ ਥੋੜ੍ਹਾ ਜਿਹਾ ਦੁੱਧ ਘਟਾਇਆ ਇਹਨੇ ਵੀ।
ਹੁਣ 6-7 ਕਿਲੋ ਹੋਊਗਾ।
ਹਾਂ, 6 ਕਿਲੋ ਦੁੱਧ ਹੋਊਗਾ ਜਿਹੜਾ ਸਹੀ ਹੋਣਾ।
ਠੀਕ ਹੈ, ਚੋਣ ਚਾਣ ਨੂੰ ਠੰਡੀ ਹੈ ਵੀਰੇ।
ਹਾਂ ਬਈ, ਪੂਰੀ ਠੰਡੀ ਆ।
ਠੀਕ ਹੈ ਵੀਰੇ, ਠੀਕ ਹੈ ਬਾਈ। ਟੀਕਾ ਤਾਂ ਚੱਲ ਭਰਾ ਦੀ ਫਿਰ ਅੱਜ ਹਨਾ।
ਹਾਂ, ਟੀਕਾ ਭਰਾ ਦਿਆਂਗੇ ਬਈ ਅੱਜ, ਡਾਕਟਰ ਨਾਲ ਕੀਤੀ ਗੱਲ ਉਹਨਾਂ ਸ਼ਾਮ।
ਠੀਕ ਹੈ ਵੀਰੇ, ਠੀਕ ਹੈ ਬਾਈ। ਅੱਛਾ, ਰੇਟ ਬਾਈ ਇਹਦਾ
ਰੇਟ ਇਹਦਾ ਬਈ 16,000 ਰੁਪਈਆ।
16,000 ਰੁਪਈਆ, ਮਾਣ ਤਾਨ ਹੋ ਜੂ ਵਿੱਚੋਂ।
ਹਾਂ, ਲੈਣ ਦੇਣ ਜੀ ਵਾਲੇ ਆ ਥੋੜ੍ਹਾ ਘਣਾ ਕਰ ਲਾਂਗੇ, ਉਹ ਜਿਹਾ ਹੀ ਕੀਤਾ ਪਹਿਲਾਂ ਮੱਛੀਆਂ ਵਾਲਾ ਹੀ।
ਠੀਕ ਹੈ, ਇਹ ਤਾਂ ਗੱਲ ਤੇਰੀ ਸਹੀ ਹੈ ਬਾਈ। ਤੋਰਨ ਨੂੰ ਤਾਂ ਰਹਿੰਦੀ ਹੈ ਹੀਟ 'ਚ ਹਨਾ।
ਹਾਂ ਬਈ,
ਅੱਛਾ ਜਗਦੇਵ ਬਾਈ, ਉਂਝ ਠੰਡੀ ਹੈ ਪੂਰੀ ਚੋਣ ਚੋਂ।
ਠੰਡੀ ਬਹੁਤ ਆ ਬਈ ਯਾਰ।
ਠੀਕ ਹੈ ਵੀਰੇ, ਨੰਬਰ ਕਿੰਨਾ ਬਾਈ ਜਗਦੇਵ ਬਾਈ?
6283203526, 6283203526।
ਇੱਕ ਵਾਰੀ ਹੋਰ ਆਉਣ ਦੇ ਵੀਰੇ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਮਿੱਤਰੋ ਬਾਈ ਨਾਲ ਗੱਲਬਾਤ। ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ।